ਚਾਰ ਜੂਨ ਨੂੰ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਜਿਹੜੀ ਪਹਿਲਾ ਇੱਕ ਬਹੁਤ ਤਗੜਾ ਧਮਾਕਾ ਹੋਇਆ, ਜਿਹੜਾ ਪਹਿਲਾ ਬੰਬ ਫੌਜ ਵੱਲੋਂ ਸੁੱਟਿਆ ਗਿਆ। ਇਹਦੀ ਵੀ ਪਹਿਲਾਂ ਕੋਈ ਅਨਾਊਂਸਮੈਂਟ ਨਹੀਂ ਸੀ ਕਿ ਇੱਦਾਂ ਹੋਏਗਾ। ਅਤੇ ਉਸ ਤੋਂ ਬਾਅਦ ਫਿਰ ਬੰਬਾਰੀ ਜਿਹੜੀ ਆ, ਉਹ ਦੋਨੇ ਪਾਸਿਆਂ ਤੋਂ ਆਵਾਜ਼ਾਂ ਆਉਂਦੀਆਂ ਸੀ, ਲਗਾਤਾਰ ਚੱਲਦੀ ਰਹੀ। ਦਰਬਾਰ ਸਾਹਿਬ ਕੰਪਲੈਕਸ ਬਹੁਤ ਵੱਡਾ ਹੈ, ਉਹ 'ਚ ਲੰਗਰ ਹਾਲ ਵੀ ਆ, ਅਕਾਲ ਤਖਤ ਸਾਹਿਬ ਵੀ ਆ, ਤੇਜਾ ਸਿੰਘ ਸਮੁੰਦਰੀ ਹਾਲ ਵਾਲਾ ਗੁਰੂ ਰਾਮਦਾਸ ਸਰਾਂ ਵੀ ਆ, ਗੁਰੂ ਨਾਨਕ ਨਿਵਾਸ ਵੀ ਆ। ਮਤਲਬ ਇੰਨੀ ਗੋਲਾਬਾਰੀ ਸੀ ਕਿ ਜਿੱਥੇ ਬੰਦਾ ਖੜ੍ਹਾ ਉਹ ਉੱਥੋਂ ਦੇ ਹਾਲਾਤ ਦੱਸ ਸਕਦਾ, ਉਹ ਸਾਰੇ ਪਾਸਿਆਂ ਦੇ ਹਾਲਾਤ ਨਹੀਂ ਦੱਸ ਸਕਦਾ, ਕਿਉਂਕਿ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣਾ ਹੀ ਬੜਾ ਔਖਾ।
ਜੀ। ਜਾਣਾ ਬੜਾ ਔਖਾ ਸੀ।
ਅਤੇ ਅਸੀਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਸੀਗੇ। ਉੱਥੇ ਇੰਨੀ ਜ਼ਿਆਦਾ ਗੋਲਾਬਾਰੀ ਸੀਗੀ ਕਿ ਗੁਰੂ ਰਾਮਦਾਸ ਸਰਾਂ 'ਚ ਜਿਹੜੀਆਂ ਪਾਣੀ ਵਾਲੀਆਂ ਟੂਟੀਆਂ ਨੇ ਉੱਥੇ ਲੱਗੀਆਂ ਹੋਈਆਂ, ਤੁਸੀਂ ਬਰਾਂਡੇ 'ਚੋਂ ਟੂਟੀ ਤੱਕ ਵੀ ਪਾਣੀ ਲੈਣ ਨਹੀਂ ਸੀ ਜਾ ਸਕਦੇ।